ਬੈਂਡ ਬੈਂਡਾ ਤੋਂ ਨਰ ਪੈਸੇ ਵੀਰੇ ਨਾਮਾ ਮੇਰਾ ਠੀਕ ਹੈ ਜੀ ਬਾਡੀ ਸਰਵਿਸ ਵਰਤਣ ਤੋਂ ਪਹਿਲਾਂ ਕੀ ਕੀ ਦਿੱਕਤਾਂ ਸੀ ਤੁਹਾਨੂੰ ਮੇਰੇ ਇੱਕ ਤਾਂ ਮੈਨੂੰ ਲੀਵਰ ਦੀ ਪ੍ਰੋਬਲਮ ਸੀ ਬਈ ਅੱਛਾ ਜੀ ਕਿੰਨੇ ਟਾਈਮ ਤੋਂ ਅਸੀਂ ਲੀਵਰ ਦੀ ਇਹ ਹੋ ਗਈ ਸੀ ਵੀਰੇ ਸਾਲ 2 ਸਾਲ ਹੋ ਗਈ ਸੀ ਤਕਰੀਬਨ 2 ਸਾਲਾਂ ਤੋਂ ਹਾਂ ਜੀ ਵੀਰੇ ਤੇ ਜਦੋਂ ਦਵਾਈ ਲੈ ਲਿਆ ਤੇ 5-6 ਮਹੀਨੇ ਹੋ ਰਿਹਾ ਸੀ ਫਰਕ ਪੈ ਜਾਂਦਾ ਸੀ ਉਸ ਤੋਂ ਬਾਅਦ ਫੇਰ ਉਹ ਹੀ ਪ੍ਰੋਬਲਮ ਸ਼ੁਰੂ ਹੋ ਜਾਂਦੀ ਓਕੇ ਕੀ ਕੀ ਪ੍ਰੋਬਲਮ ਆਉਂਦੀ ਹੈ ਇਹਦੇ ਨਾਲ ਉਦੇ ਨਾਲ ਇੱਕ ਤਾਂ ਮੇਰਾ ਮੂੰਹ ਤੇ ਸੋਜ ਆਇਆ ਸੀ ਵੀਰੇ ਅੱਛਾ ਇੱਕ ਭੁੱਖ ਨਹੀਂ ਲੱਗਦੀ ਸੀ ਸਰੀਰ ਨੂੰ એનર્ਜੀ ਬਿਲਕੁਲ ਜਿਵੇਂ ਖਤਮ ਸੀ ਬੀਕਨੇਸ਼ ਵਾਲੀ ਕੋਈ ਕੋਈ ਸੀ ਹੋਰ ਕੀ ਪ੍ਰੋਬਲਮ ਸੀ ਜਿਵੇਂ ਪੇਟ 'ਚ ਦਰਦ ਕਹਿ ਰਹੇ ਤੁਸੀਂ ਪੇਟ 'ਚ ਦਰਦ ਹੋਣ ਲੱਗਦਾ ਸੀ ਵੀਰੇ ਮੂੰਹ ਤੇ ਸੋਜ ਰਹਿਣੀ ਸੀ ਇਹ ਵੀ 2 ਸਾਲਾਂ ਦੀ ਪ੍ਰੋਬਲਮ ਸੀ ਹਾਂਜੀ ਵੀਰੇ ਜਿਹੜਾ ਪੇਟ ਦਰਦ ਸੀ ਇਹਦੇ 'ਆਂ ਦਵਾਈਆਂ ਲੈਂਦੇ ਯੁਰ ਸੀ ਇਹ ਦੀ ਵੀਰੇ ਉਹ ਲੀਵਰ ਦੀ ਉਹ ਕਰਕੇ ਅੱਛਾ ਉਹ ਦੇ ਕਰਕੇ ਦਵਾਈ ਸੀ ਹਾਂ ਪੰਚੇ ਮੀਨੇ ਸੈਟੋ ਫਿਰ ਉਹੀ ਹਾਲ ਫਿਰੋ ਹਾਂਜੀ ਵੀਰੇ ਕੰਮ ਤੁਹਾਡੇ ਤੋਂ ਹੁੰਦਾ ਨਹੀਂ ਸੀ ਨਹੀਂ ਵੀਰੇ ਮਲ ਕੰਮ ਮੁਸ਼ਕਿਲ ਨਾਲ ਹੀ ਕਰਦੇ ਸੀ ਹਾਂਜੀ ਹਾਂਜੀ ਵੀਕਨੈਸ ਕਮਜ਼ੋਰੀ ਜੀ ਪਈ ਰਹਿਣੀ ਹਾਂਜੀ ਵੀਰੇ ਜਿਵੇਂ ਤੁਸੀਂ ਸਰਵਿਸ ਪੈਕ ਦਾ 50 ਦਿਨ ਦਾ ਕੋਰਸ ਤੁਹਾਡਾ ਪੂਰਾ ਹੋ ਗਿਆ ਹਾਂਜੀ ਵੀਰੇ ਹੁਣ ਤੁਹਾਡੇ ਅੱਜ ਕਿਵੇਂ ਆ ਜਿਵੇਂ ਲੀਵਰ ਦੀ ਪ੍ਰੋਬਲਮ ਕਹਿੰਦੇ ਤੁਸੀਂ ਲੀਵਰ ਦੀ ਪ੍ਰੋਬਲਮ ਵੀਰੇ ਸਹੀ ਹੈ ਕੀ ਤੇ ਹੋ ਤਾਂ ਨਹੀਂ ਸੋਜ ਸੂਜਾਈ ਨਾ ਸੋਜ ਵੀ ਨਹੀਂ ਆਈ ਵੀਰੇ ਤੇ ਕੰਮ ਨੂੰ ਵੀ ਜਿਵੇਂ ਢੇਟ ਦਰਦਾ ਉਹ ਤਾਂ ਨਹੀਂ ਮੁੜ ਕੇ ਹੋਇਆ ਬਈ ਨਹੀਂ ਵੀਰੇ ओके ਜਿਵੇਂ ਕਬਜ ਦੀ ਪ੍ਰੋਬਲਮ ਵੀ ਤੁਸੀਂ ਕਹਿੰਦੇ ਸੀ ਇੱਕ ਉਹ ਵੀ ਠੀਕ ਹੈ ਹਾਂਜੀ ਉਹ ਵੀ ਬਿਲਕੁਲ ਠੀਕ ਹੈ ਓਕੇ ਜਿਵੇਂ ਹੁਣ ਤੁਸੀਂ ਕੰਮ ਦੀ ਕਹਿੰਦੇ ਸੀ ਵੀ ਕੰਮ ਜਮੀ ਨਹੀਂ ਹੁੰਦਾ ਸੀ ਪਹਿਲਾਂ ਪਈ ਰਹਿੰਦੇ ਸੀ ਜੀ ਨਹੀਂ ਕਰਦਾ ਜੁੱਟਣ ਹੁਣ ਕੀ ਹਾਲਾਤ ਨੇ ਕੰਮ ਦੇ ਬਾਈ ਹੁਣ ਵੀਰੇ ਸਰੀਰ ਨੂੰ ਇਹਦੇ ਨਾਲ ਨਰਜੀ ਵੀ ਵਧੀਆ ਹੋਊਗੀ ਕੰਮ ਨੂੰ ਵੀ ਜੀ ਕਰਦਾ ਜੀ ਕਿੰਨਾ ਕੰਮ ਕਰਦੇ ਹੁਣ ਤੁਸੀਂ ਹੁਣ ਵੀਰੇ ਖੇਤੀ ਦਾ ਵੀ ਕਰਦੇ ਆਂਗੇ ਤੇ ਕਰ ਮਿਸਤਰੀ ਵੀ ਲੱਗਿਆ ਹੋਇਆ ਉਹਦੇ ਨਾਲ ਵੀ ਕਰਵਾਉਂਗਾ ਓਕੇ ਪਹਿਲਾਂ ਹੁੰਦੇ ਨਹੀਂ ਸੀ ਨਹੀਂ ਵੀਰੇ ਹੁਣ ਮਿਸਤਰੀ ਨੂੰ ਸਾਰਾ ਕੰਮ ਕਰਾ ਰਿਹਾ ਹਾਂ ਆਪ ਹਾਂਜੀ ਵੀਰੇ ਓਕੇ ਬਾਈ ਜੀ ਲੱਖਾਂ ਲੋਕ ਤੁਹਾਡੀ ਵੀਡੀਓ ਦੇਖਣਗੇ ਠੀਕ ਹੈ ਵੀ ਜੀ ਔਰ ਉਹਨਾਂ ਨੂੰ ਕੀ ਸਨੇਹਾ ਦੇਣਾ ਚਾਹੋਗੇ ਤੁਸੀਂ ਵੀਰੇ ਸਨੇਹਾ ਵੀ ਸਰਵਸ ਬੈਗ ਵਰਤਣਾ ਚਾਹੀਦਾ ਸਭ ਨੂੰ ਹਾਂਜੀ ਵੀਰੇ ਓਕੇ ਜੀ ਕੋਈ ਵੀ ਲੀਵਰਤੀ ਜਾਂ ਕੋਈ ਵੀ ਪ੍ਰੋਬਲਮ ਆਗੀ ਓਕੇ ਵੀ ਰਿਜ਼ਲਟ ਇਹਦੇ ਬਹੁਤ ਵਧੀਆ ਨੇ ਬਹੁਤ ਵਧੀਆ ਵਰਤਣਾ ਚਾਹੀਦਾ ਸਭ ਨੂੰ ਮੈਂ ਤੁਸੀਂ 50 ਦਿਨ ਦਾ ਕੋਰਸ ਲਿਆ ਹੁਣ ਅਗਲਾ ਦੂਜਾ ਕੋਰਸ ਲੈ ਰਹੇ ਮੇਰੇ ਤੋਂ ਦੁਬਾਰੇ ਹਾਂ ਵੀਰੇ ਦੁਬਾਰੇ ਫੇਰ ਲੈ ਰਹੇ ਓਕੇ ਬਹੁਤ ਬਹੁਤ ਮੁਬਾਰਕਾਂ ਬਈ ਠੀਕ ਹੈ